ਜੀਰਕਪੁਰ ਸਾਹਿਬ ਧੰਨਵਾਦ ਬਹੁਤ-ਬਹੁਤ ਮੈਂ ਵੀ ਅੱਜ ਇੱਕ ਹੜ੍ਹਾਂ ਦੇ ਮੁੱਦੇ ਤੇ ਗੱਲ ਕਰਾਂਗਾ ਕਿ ਜਦੋਂ ਅਸੀਂ ਚੰਡੀਗੜ੍ਹ ਦਾ ਸਾਰਾ ਪਾਣੀ ਲੇਕ ਦਾ ਪੰਚਕੁਲਾ ਹਿਮਾਚਲ ਦਾ ਜਦੋਂ ਉਥੋਂ ਪਾਣੀ ਦਾ ਪ੍ਰੈਸ਼ਰ ਵੱਧਦਾ ਸਭ ਤੋਂ ਪਹਿਲਾਂ ਜ਼ੀਰਕਪੁਰ ਡੁੱਬਦਾ ਇਹ ਅੱਜ ਹਾਲਾਤ ਇਹ ਨੇ ਕਿ ਪਿਛਲੀ ਵਾਰੀ ਵੀ ਕਾਫੀ ਸਰਕਾਰ ਨੇ ਮੋਟਾ ਫੰਡ ਦੇ ਕੇ ਮੇਰੇ ਹਲਕੇ 'ਚ ਪੱਥਰ ਦਾ ਬੰਨ ਬਣਵਾਇਆ ਸੀ ਲੇਕਿਨ ਜ਼ੀਰਕਪੁਰ ਫੇਰ ਡੁੱਬਣ ਦੇ ਕਿਨਾਰੇ 'ਚ ਹੈ ਮੈਂ ਮੰਤਰੀ ਸਾਹਿਬ ਦਾ ਤੁਹਾਡੇ ਦਰਿਅੇ ਧਿਆਨ ਮੰਤਰੀ ਸਾਹਿਬ ਨੂੰ ਦਿਵਾਉਣਾ ਚਾਹਣਾ ਕਿ ਮੇਰੇ ਹਲਕੇ ਜਦੋਂ ਵੀ ਮਾਰ ਪੈਂਦੀ ਐ ਪਹਿਲਾਂ ਤਾਂ ਇਹ ਸੋਕੇ 'ਚ ਮਰਦੇ ਆ ਪੀਣ ਲਈ ਪਾਣੀ ਨਹੀਂ ਹੁੰਦਾ ਜਦੋਂ ਹੜ ਪੈਂਦਾ ਫਿਰ ਸਮੇਂ ਬਰਸ਼ਾਤ ਨਾਲ ਮਰਦੇ ਆ ਇਸ ਕੰਮ ਆਲ ਮੰਤਰੀ ਸਾਹਿਬ ਨੂੰ ਖੁਦ ਪਤਾ ਐ ਮੇਰੀ ਕਮੇਟੀ ਦਾ ਘਰ ਕਮੇਟੀ ਜਨਾਲ ਸੀਗੇ ਤੁਸੀਂ ਸਰਵੇ ਵੀ ਕੀਤਾ ਲੇਕਿਨ ਜਿਹੜੇ ਕਿਸਾਨਾਂ ਦੀ ਜ਼ਮੀਨਾਂ ਵਿੱਚ ਆਉਂਦੀਆਂ ਆਜ ਰੇਤਾ ਇੰਨਾ ਇਕੱਠਾ ਹੋ ਗਿਆ ਉਹਨਾਂ ਨੂੰ ਆਜਾਜ ਦੇਣੀ ਚਾਹੀਦੀ ਸਰਕਾਰ ਨੂੰ ਕਿ ਭਾਈ ਘੱਗਰ ਚੋਂ ਰੇਤਾ ਚੱਕ ਲੋ ਆਪਣੀ ਜ਼ਮੀਨਾਂ ਜਿਹੜੀਆਂ ਖਰਾਬ ਹੋਈਆਂ ਉਹਨੇ ਚ ਪਾ ਲੋ ਇਹਦੀ ਬਹੁਤ ਲੋੜ ਐ ਇਹਦੇ ਨਾਲ ਅਸੀਂ ਫਲੱਡ ਤੋਂ ਬਚਾਂਗੇ ਹੜ ਤੋਂ ਬਚਾਂਗੇ ਧੰਨਵਾਦ ਜੀ ਮੰਤਰੀ ਜੀ ਦੇਖੋ ਜੋ ਰਾਣਾ ਜੀ ਨੇ ਕਹੀ ਹੈ ਗੱਲ ਜੀ ਕਿ ਜ਼ਮੀਨਾਂ ਦੇ ਦਾਂਗੇ ਤੇ ਉੱਥੇ ਬੰਨ ਵੀ ਬਣਾਏ ਜਾਣ ਸਰ ਐਕਚੁਅਲ ਦੇ ਵਿੱਚ ਸਥਿਤੀ ਇਸ ਤਰ੍ਹਾਂ ਦੀ ਹੈ ਕਿ ਕਈ ਜਗ੍ਹਾ ਲੋਕ ਕਹਿ ਦਾਂਦੇ ਨੇ ਪਰ ਸਹਿਯੋਗ ਨਹੀਂ ਕਰਦੇ ਆ ਹੁਣ ਗਿੱਦੜਪਿੰਡੀ ਦੀ ਗੱਲ ਹੈ ਸਰ ਇਹਨਾਂ ਦੀ ਜ਼ਿਕਰ ਕੀਤਾ ਸੀ ਉਦੋਂ ਗਿੱਦੜਪਿੰਡੀ ਦਾ ਮਿਲਵੇ ਹੁਣ ਗਿੱਦੜਪਿੰਡੀ ਜਿੰਨੀ ਸਰਕਾਰੀ ਜ਼ਮੀਨ ਤੇ ਦੀ ਸਾਰੀ ਡੀਸੇਲਟਿੰਗ ਅਸੀਂ ਕਰਾਤੀ ਅਰ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਪ੍ਰਾਈਵੇਟ ਲੈਂਡ ਓਨਰ ਨੇ ਉਹਨਾਂ ਨੂੰ ਬੇਨਤੀਆਂ ਕਰ ਰਹੇ ਆ ਉਹ ਆਪਣੀ ਜ਼ਮੀਨ ਦੇ ਵਿੱਚੋਂ ਮਿੱਟੀ ਨਹੀਂ ਚੱਕਣ ਦਿੰਦੇ ਆ ਹੁਣ 16 ਤਾਰੀਖ ਨੂੰ ਐਸਡੀਐਮ ਜੀਰਾ ਐਸਡੀਐਮ ਸ਼ਾਹਕੋਟ ਡੀਐਸਪੀ ਸ਼ਾਹਕੋਟ ਸਾਡੇ ਐਸਸੀ ਸਾਰੇ ਸਬੰਧਤ ਅਧਿਕਾਰੀਆਂ ਨੇ ਉੱਥੇ ਮੀਟਿੰਗ ਰੱਖੀ ਹੋਈ ਹੈ ਤੇ ਇਸੇ ਤਰ੍ਹਾਂ ਜਿੱਥੇ ਵੀ ਕਿਤੇ ਮੈਂਬਰ ਸਾਹਿਬ ਕਹਿੰਦੇ ਨੇ ਜੋ ਜ਼ਮੀਨ ਇਹ ਜਿਮੀਦਾਰ ਦੇਣ ਨੂੰ ਤਿਆਰ ਨੇ ਤੇ ਬੰਨ ਬਨਣ ਦੇ ਲਈ ਸਹੀ ਐਜ ਪਰ ਗਵਰਨਮੈਂਟ ਦੀ ਇਹ ਜੋ ਰਿਵਰ ਦੇ ਪ੍ਰਤੀ ਹੈ ਜਿੱਥੇ ਬੰਨ ਬਨਿਆ ਜਾ ਸਕਦਾ ਅਸੀਂ ਉਹ ਬੰਨ ਬਨਦੇ ਆਂਗੇ ਬਾਕੀ ਸਰ ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਕਿਹਾ ਇੱਕ ਬਹੁਤ ਵੱਡੀ ਪ੍ਰੋਬਲਮ ਇਹ ਹੈ ਕਿ ਪਾਣੀ ਤਾਂ ਚਾਹੀਦਾ ਸਾਰੇ ਸੂਬਿਆਂ ਨੂੰ ਪਰ ਡੁੱਬਣ ਨੂੰ ਕੱਲਾ ਪੰਜਾਬ ਹੁਣ ਇਹਨਾਂ ਨੇ ਕਿਹਾ ਕਿ ਪਾਣੀ ਉਥੇ ਇਕੱਠਾ ਹੋ ਜਾਂਦਾ ਡੁੱਬ ਜਾਂਦਾ ਅਸਰ ਖਰੀਕੇ ਤੇ ਆ ਜਿਹੜਾ ਸਾਰਾ ਪਾਣੀ ਬਿਆਸ ਤੇ ਸਤਲੋਜ ਦਾ ਆਉਂਦਾ ਉਥੇ ਇਕੱਠਾ ਹੁੰਦਾ ਤੇ ਸਾਡੀਆਂ ਨਹਿਰਾਂ ਨਿਕਲਦੇ ਨੇ ਰਾਜਸਥਾਨ ਫੀਡਰ ਹੈ ਫਿਰੋਜ਼ਪੁਰ ਫੀਡਰ ਹੈ ਜਿੰਨਾ ਪਾਣੀ ਹੁੰਦਾ ਉਥੇ ਲੈ ਲੈਣੇ ਆ ਤੇ ਦੂਜੇ ਪਾਸੇ ਜੇ ਪਾਣੀ ਛੱਡਦੇ ਆ ਆ ਸਰ ਮੇਰੇ ਲਵੇ ਰਾਜਸਥਾਨ ਗਵਰਨਮੈਂਟ ਦਾ ਲੈਟਰ ਹੈ ਹਰਿਆਣਾ ਗਵਰਨਮੈਂਟ ਦਾ ਲੈਟਰ ਹੈ ਤੇ ਸਾਡੇ ਸੈਕਟਰੀ ਇਹਨਾਂ ਨੇ ਲਿਖਿਆ ਸੀ ਬੀਵੀਐਮਬੀ ਨੂੰ ਕਿ ਇਹਨਾਂ ਨੂੰ ਪਾਣੀ ਲਈ ਕਹੋ ਪਰ ਇਹਨਾਂ ਨੇ ਸਪਸ਼ਟੇ ਮਨਾਂ ਕੀਤਾ ਕਿ ਅਸੀਂ ਪਾਣੀ ਨਹੀਂ ਲੈ ਸਕਦੇ ਡੁੱਬਣਾ ਤਾਂ ਤੁਸੀਂ ਡੁੱਬੋ ਨਾ ਕੋਈ ਰਾਜ ਇਹਨਾਂ ਬਕਾਇਦਾ ਲਿਖਿਆ 1500 ਕਿਊਸਿਕ ਅੱਜ 13000 ਕਿਊਸਿਕ ਮੰਗਦੇ ਆ ਕਹਿੰਦੇ ਅਸੀਂ 6500 ਕਿਊਸਿਕ ਤੋਂ ਜ਼ਿਆਦਾ ਨਹੀਂ ਲੈ ਸਕਦੇ ਰਾਜਸਥਾਨ ਕਹਿੰਦਾ 2000 ਕਿਊਸਿਕ ਤੋਂ ਜ਼ਿਆਦਾ ਨਹੀਂ ਲੈ ਸਕਦੇ ਤੇ ਇਸ ਤਰੀਕੇ ਨਾਲ ਸਾਰੀਆਂ ਜਿਹੜੀਆਂ ਗਵੰਡੀ ਸਟੇਟਸ ਨੇ ਇਹ ਕੋਈ ਪਾਣੀ ਉਸ ਸਮੇਂ ਤਾਂ ਲੈਣ ਨੂੰ ਤਿਆਰ ਨਹੀਂ ਜਦੋਂ ਉਥੇ 2.5 ਲੱਖ ਕਿਊਸਿਕ ਪਾਣੀ ਸੀ ਉਦੋਂ ਤਾਂ ਅਸੀਂ ਡੁੱਗਦੇ ਆ ਤੇ ਜਦੋਂ ਪਾਣੀ ਨਹੀਂ ਤਾਂ ਸਾਰੇ ਅੱਗੇ ਪਿੱਛੇ ਹੋ ਜਾਂਦੇ ਆ ਸੋ ਇਸ ਕਰਕੇ ਬਹੁਤ ਵੱਡੀ ਪ੍ਰੋਬਲਮ ਹੈ ਕਿਉਂਕਿ ਇਹ ਜਿਹੜੀ ਪਾਣੀ ਦੀ ਵੰਡ ਹੋਈ ਹੋਈ ਹੈ ਗਲਤ ਹੋਈ ਹੋਈ ਹੈ ਇਹ ਪਾਣੀ ਦੀ ਵੰਡ ਦੇ ਵਿੱਚ ਜਿਹੜੇ ਗੈਰ ਰਪੇਰੀਆਂ ਰਾਜ ਨੇ ਉਹਨਾਂ ਨੂੰ ਉਸ ਸਮੇਂ ਪਾਣੀ ਦੇ ਤਾਂ ਨਹੀਂ ਤੇ ਅਸੀਂ ਆਪਣਾ ਪਾਣੀ ਸੰਭਾਲਣ ਦੀ ਗੱਲ ਕਰਦੇ ਸੋ ਇਹ ਪ੍ਰੋਬਲਮ ਇਸ ਤਰ੍ਹਾਂ ਦੀ ਹੈ ਪਰ ਇਸ ਦੇ ਲਈ ਜੋ ਵੀ ਸੰਭਵ ਹੱਲ ਹੈ ਸਰਕਾਰ ਵੱਲੋਂ ਸਾਰੇ ਕੀਤੇ ਜਾ ਰਹੇ ਨੇ ਪਾਣੀ ਨੂੰ ਖੇਤਾਂ ਤੱਕ ਪਹੁੰਚਾਣ ਦੀ ਗੱਲ ਕੀਤੀ ਜਾ ਰਹੀ ਹੈ ਇਹਦੇ ਲਈ ਅੱਜ ਜਿਸ ਤਰ੍ਹਾਂ ਹੁਣ ਪਾਣੀ ਦੀ 2.5 ਲੱਖ ਕਿਸੀ ਕੋ ਉੱਥੇ ਇਕੱਠਾ ਹੋ ਜਾਂਦਾ ਸੀ ਅਸੀਂ ਨਹਿਰਾਂ ਦੀ ਸਟਰੈਂਥ ਨਹੀਂ ਕੀਤੀ ਹੈ ਖਾਲ ਬਣਾਏ ਨੇ 6700 ਕਿਲੋਮੀਟਰ ਖਾਲ ਪਹਿਲਾਂ ਬਣਾਤੇ 3300 ਕਿਲੋਮੀਟਰ ਖਾਲ ਬਣਾਉਣ ਦੀ ਹੁਣ ਗੱਲ ਕੀਤੀ ਗਈ ਹੈ ਸੋ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ ਅਸੀਂ ਸਾਰਾ ਪਾਣੀ ਸੰਭਾਲਣ ਦੀ ਗੱਲ ਕਰਦੇ ਹਾਂ ਲੋਕਾਂ ਦੇ ਖੇਤਾਂ ਤੱਕ ਪਹੁੰਚਾਣ ਦੀ ਗੱਲ ਕਰਦੇ ਹਾਂ ਪਰ ਜਿੱਥੇ ਕਿਤੇ ਕੋਈ ਅਜਿਹੀ ਸਥਿਤੀ ਆਉਂਦੀ ਹੈ ਉੱਥੇ ਜਿਵੇਂ ਮੈਂ ਜ਼ਿਕਰ ਕੀਤਾ ਹੈ ਅੱਗਿੱਦਰਪਿੰਡੀ ਗੱਲ ਦੀ ਕੀਤੀ ਐ ਹੋਰ ਕਿਤੇ ਕੀਤੀ ਐ ਤਾਂ ਤੇ ਡੀਸੈਟਿੰਗ ਲੋਕ ਨਹੀਂ ਹੋਣ ਦਿੰਦੇ ਕਿ ਵੀ ਸੋ ਜਿੱਥੇ ਅਜਿਹੀ ਸਥਿਤੀ ਆ ਜਾਂਦੀ ਐ ਤਾਂ ਉੱਥੇ ਕੋਈ ਮਜਬੂਰੀ ਹੋ ਜਾਂਦੀ ਐ ਬਾਕੀ ਮਾਨਯੋਗ ਮੈਂਬਰ ਸਾਹਿਬ ਨੇ ਰਾਣਾ ਸਾਹਿਬ ਨੇ ਬੜੀ ਵਿਸਥਾਰ ਚ ਮੇਰੇ ਨਾਲ ਆ ਕੇ ਗੱਲ ਕੀਤੀ ਸੀ ਬਹੁਤ ਵਧੀਆ ਗੱਲ ਕੀਤੀ ਸੀ ਪਰ ਉਸ ਦੇ ਲਈ ਜੋ ਅਸੀਂ ਕਰ ਸਕਦੇ ਆ ਅਸੀਂ ਸਾਰਾ ਕੁਝ ਕਰਨ ਨੂੰ ਤਿਆਰ ਆ ਜੇ ਜ਼ਮੀਨਾਂ ਆਪਾਂ ਜ਼ਮੀਨਾਂ ਵੀ ਆ ਕੇ ਦੇਖ ਲਾਂਗੇ ਜੋ ਕੁਝ ਵੀ ਕਹੋਗੇ ਤਾਂ ਅਸੀਂ ਕਰਕੇ ਦਵਾਂਗੇ ਥੈਂਕ ਯੂ ਜੀ ਪਲੀਜ਼ ਰਾਣਾ ਜੀ ਰਾਣਾ ਆਪਣੇ ਸੁਪਨ ਬਾਪੂ ਨੂੰ ਬੋਲਣ ਦੀਏ ਜਦੋਂ ਬਾਪੂ ਹੱਥ ਖੜਾ ਕਰਦਾ ਉਹ ਬੈਠ ਚਾਹੀਦਾ ਤੇ ਆਓ ਜੀ ਆਓ ਬੋਲੋ ਜੀ ਬੋਲ ਰਾਣਾ ਗੁਰਜੀਤ ਜੀ ਰਾਣਾ ਗੁਰਜੀਤ ਦਾ ਬਾਤ ਚ ਬੋਲ ਨਹੀਂ ਨਹੀਂ ਤੇ ਤੇਰਾ ਤੇ ਲੋ ਬਾਪੂ ਦਾ ਬਾਪੂ ਦੇਖੋ ਸਰ ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ ਰਾਣਾ ਗੁਰਜੀਤ ਜੀ ਜੀ ਮੰਤਰੀ ਜੀ ਹਰ ਗੱਲ ਦਾ ਸੋਲੂਸ਼ਨ ਦੇਣ ਦੀ ਗੱਲ ਕਰਦੇ ਆ ਠੀਕ ਐ ਅੱਛੀ ਬਾਤ ਐ ਔਰ ਮੈਂ ਤਾਂ ਇੱਕ ਗੱਲ ਕਹਾਗਾ ਕਿ ਅੱਜ ਕੱਲ ਮੌਸਮ ਦਾ ਮੈਟ ਡਿਪਾਰਟਮੈਂਟ ਪਹਿਲਾਂ ਦੱਸ ਦਿੰਦਾ ਦੱਸ ਦਿੰਦਾ ਕਿ ਮੀਂਹ ਕਿੰਨਾ ਪੈਣਾ ਕਿਹੜੀ ਏਰੀਆ ਚ ਪੈਣਾ ਸੋ ਕੈਲਕੂਲੇਸ਼ਨ ਹੋ ਜਾਂਦੀ ਆ ਕਿ ਇਸ ਟਾਈਮ ਦੇ ਵਿੱਚ ਕਿੰਨਾ ਪਾਣੀ ਦਾ ਲੈਵਲ ਉੱਚਾ ਜਾਏਗਾ ਪਿਛਲੇ ਸਾਲਾਂ ਚ ਜੋ ਸਾਡੇ ਨਾਲ ਹੋਇਆ ਉਬਾਦ ਮੜਾ ਹੋਇਆ ਸਪੀਕਰ ਸਾਹਿਬ ਤੇ ਲੋਕਾਂ ਦੀਆਂ ਜਾਨਾਂ ਗਈਆਂ ਫਸਲਾਂ ਗਈਆਂ ਸਰਕਾਰ ਦੀਆਂ ਸੜਕਾਂ ਟੁੱਟੀਆਂ ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ ਕੀ ਆਪਾਂ ਇਹੋ ਜੀ ਕੋਈ ਸਟੱਡੀ ਕਰਾਈ ਕਰਾਈਓ ਆ ਜਿਹੜੀ ਟਾਈਮ ਥਰੂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ ਇਕੱਠਾ ਪਾਣੀ ਛੱਡਣ ਦੀ ਬਜਾਏ ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ ਇਹਦੇ ਨਾਲ ਨਾਲ ਵਾਟਰ ਹੈ ਮੈਂ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਚਾਹਨਾ ਤੁਸੀਂ ਬੜਾ ਸਹੀ ਸਵਾਲ ਕੀਤਾ ਕਿ ਡੁੱਬਣ ਨੂੰ ਅਸੀਂ ਪਾਣੀ Rajasthan ਤੇ Haryana ਨੂੰ ਚਾਹੀਦਾ ਹੜੋਂਦੇ ਅਸੀਂ ਡੁੱਬੀਦਾ ਤੇ ਕੀ ਆਪਾਂ ਪਾਰ ਸਰਕਾਰ ਨੂੰ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਜਾਂ ਸੋਚਦੇ ਆ ਦੀਨਾ ਕਿ ਆਪਾਂ ਜਦੋਂ ਹੜ ਆਉਣ ਵਾਟਰ ਪੰਪ ਕਿਵੇਂ ਕਰੀਏ ਗਰਾਊਂਡ ਵਾਟਰ ਚ ਸਬ ਸੋਇਲ ਚ ਆਪਾਂ ਰੀਚਾਰਜ ਕਰਨਾ ਜੇ ਆਪਾਂ ਕਹੀਏ ਖੂਹੀ ਰਹੀ ਹੋ ਜਾਣਾ ਨਾ ਜੀ ਉਹ ਨਹੀਂ ਹੋਣਾ ਐਵੀ ਗੱਲਾਂ ਵਾਟਰ ਪੰਪਿੰਗ ਸਟੇਸ਼ਨ ਸਾਡੇ ਹਰ ਅਫੈਕਟਡ ਜਿੱਥੇ ਹੜ ਹੋਂਦਾ ਉਥੇ ਜਦੋਂ ਹੜ ਆਉਣ ਦੀ ਸਟੇਸ਼ਨ ਆ ਸਿਚੁਏਸ਼ਨ ਆਵੇ ਤੇ ਉਹ ਪਾਣੀ ਪੰਪ ਅੰਦਰ ਕਰਦੇ ਅਮਰੀਕਾ ਚ ਹੋ ਰਿਆ ਔਰ ਕਈ ਇਹ ਹੋਰ ਮੁਲਕਾਂ ਚ ਹੋ ਰਿਆ ਕੀ ਇਹੋ ਜੀ ਕੋਈ ਤਸਵੀਰ ਦਾ ਰਿਪੋਰਟ ਤੁਸੀਂ ਬਣਵਾਈ ਹੈ ਇੱਕ ਮਿੰਟ ਮਤਰੀ ਜੀ ਹਾਂ ਜੀ ਰਾਣਾ ਜਿੰਦ ਪ੍ਰਤਾਪ ਜੀ ਵੈਸੇ ਮੈਂ ਇੱਕ ਗੱਲ ਰੱਖਣੀ ਚਾਹੁੰਦਾ ਵੀ ਆਪਣੇ ਵਿਚਾਰ ਚ ਵੀ ਤੇ ਆਪਣੇ ਕਿਰਦਾਰ ਚ ਵੀ ਆਪਣੇ ਵਿਵਹਾਰ ਚ ਵੀ ਜਿਹੜਾ ਗੁਰਬਾਣੀ ਦਾ ਇਹ ਹੁਕਮ ਹੈ ਨਾ ਗੁਰੂਦੇਵ ਮਾਤਾ ਗੁਰੂਦੇਵ ਪਿਤਾ ਗੁਰੂਦੇਵ ਸਵਾਮੀ ਪਰਮੇਸ਼ਵਰਾ ਸੋ ਜਿਹੜੇ ਮਾਤਾ ਪਿਤਾ ਦਾ ਤੇ ਟੀਚਰਾਂ ਦਾ ਨਾ ਬਹੁਤ ਉੱਚਾ ਰਤਬਾ ਸੋ ਜਦੋਂ ਮਾਤਾ ਪਿਤਾ ਦੀ ਗੱਲ ਆਵੇ ਤੇ ਬੈਠ ਜੀ ਪਲੀਜ਼ ਸਪੀਕਰ ਸਾਹਿਬ ਤੁਹਾਡੇ ਰਾਹੀਂ ਨਾ ਮੈਂ ਮੰਤਰੀ ਸਾਹਿਬ ਨੂੰ ਇੱਕ ਸੋਲੂਸ਼ਨ ਦੇਣਾ ਚਾਹੁੰਦਾ ਤੇ ਧੰਨਵਾਦ ਤੁਹਾਡਾ ਜਿਹੜਾ ਨਾ ਪ੍ਰੋਡਕਟਿਵ ਚੀਜ਼ ਤੇ ਤੁਸੀਂ ਟਾਈਮ ਦਿੱਨੇ ਹੋ ਬੋਲਣ ਕਿਉਂਕਿ ਸੋਲੂਸ਼ਨ ਇੱਥੇ ਹੀ ਨਿਕਲਿਆਉਣਾ ਸਰ ਪੰਜਾਬ ਦੇ ਜਿਹੜੇ ਬਿਆਸ ਦਰਿਆ ਨਾ ਜਿਹਦੇ ਰਾਹੀਂ ਹੜੋਂਦੇ ਆ ਤਵਾਬੇ ਦੇ ਵਿੱਚ ਮਾਝੇ 'ਚ ਵੀ ਉਹਦਾ ਲੈਵਲ ਜ਼ਮੀਨਾਂ ਦੇ ਲੈਵਲ ਤੋਂ 10 10 ਫੁੱਟ 15 15 ਫੁੱਟ ਉੱਚਾ ਲੋੜ ਸਿਰਫ ਇਹ ਆ ਕਿ ਸਰ ਜਦੋਂ ਪਾਣੀ ਐਕਸੈਸ ਹੋਵੇ ਜਿਹੜੇ ਸਾਡੇ ਐਗਜ਼ਿਸਟਿੰਗ ਖਾਲੇ ਪੁਰਾਣੇ ਆ ਉਹਨਾਂ ਨੂੰ ਸਾਫ਼ ਕਰ ਦਈਏ ਤੇ ਉੱਥੇ ਇੱਕ ਬਰਾਜ ਬਣਾ ਦਈਏ ਜਿਹੜਾ ਸਰਪਲਸ ਪਾਣੀ ਆ ਉਹ ਦੁਆਬੇ ਵਾਲਿਆਂ ਨੂੰ ਦੇ ਦਈਏ ਰਾਈਟ ਫਰੋਮ ਢਿਲਵਾ ਤੋਂ ਚਾਲੂ ਹੋ ਕੇ ਤੇ ਅਪ ਟੂ ਨਕੋਦਰ 30 ਫੁੱਟ 35 35 ਫੁੱਟ ਡੂੰਘੇ ਆ ਅਸੀਂ ਪਾਣੀ ਆਪਣੇ ਨੇਚਰਲੀ ਫਲੋ ਦੇ ਨਾਲ ਥੱਲੇ ਆ ਜਾਣਾ ਨਾ ਸਾਨੂੰ ਉਹਦੇ ਵਿੱਚ ਕੁਝ ਐਕਸਟਰਾਰਡੀਨਰੀ ਕਰਨਾ ਪੈਣਾ ਸੋ ਇਹ ਇੱਕ ਸੋਲੂਸ਼ਨ ਆ ਇਦੇ ਉੱਤੇ ਸਟੱਡੀ ਕਰ ਲਿਓ ਸੈਕੰਡ ਐਡਵਾਂਟੇਜ ਇਹਦਾ ਇਹ ਹੈ ਕਿ ਜੀਸ ਸਮੇਂ ਦੁਆਬਾ ਪਾਣੀ ਪੰਪ ਕਰਦਾ ਆ ਉਸ ਸਮੇਂ ਫਰਵਰੀ ਤੋਂ ਲੈ ਕੇ ਜੂਨ ਦੇ ਵਿੱਚ ਵਾਟਰ ਲੈਵਲ ਡਾਊਨ ਜਾ ਰਿਹਾ ਅੱਜ ਦੀ ਡੇਟ 'ਚ ਤੇ ਉਸ ਸਮੇਂ ਸਾਡੇ ਕੋਲ ਸਰਪਲਸ ਵਾਟਰ ਹੈ ਤੇ ਪੰਜਾਬ 'ਚ ਕਿਤੇ ਵੀ ਪਾਣੀ ਦੀ ਖਪਤ ਨਹੀਂ ਹੁੰਦੀ ਸੋ ਇਹ ਇੱਕ ਰਾਏ ਆ ਜੀ ਇਹਦੇ ਤੇ ਵਿਚਾਰ ਕਰ ਲਓਗੇ ਤੇ ਮੈਂ ਸਮਝਦਾ ਸੋਲੂਸ਼ਨ ਇੰਪਲੀਮੈਂਟ ਹੋਣ ਵਾਲਾ ਥੈਂਕ ਯੂ ਸਰ ਥੈਂਕ ਯੂ ਕਨੌਰ ਸਾਹਿਬ ਕੁਝ ਕਹਿਣਾ ਚਾਹੁੰਦੇ ਸੀ ਗੁਰਲਾਲ ਕਨੌਰ ਜੀ ਧੰਨਵਾਦ ਜੀ ਬਹੁਤ-ਬਹੁਤ ਸਪੀਕਰ ਸਾਹਿਬ ਜਿਹੜੇ ਜਿਵੇਂ ਰਧਾਵਾ ਸਾਹਿਬ ਨੇ ਕਿਹਾ ਵੀ ਜਿਹੜੇ ਸਾਡੇ ਘੱਗਰ ਨੇ ਜਿੰਨਾ ਟਾਈਮ ਅਸੀਂ ਉਹਨਾਂ ਦੇ ਵਿੱਚ ਡੀਸੇਲਟਿੰਗ ਜਿਹੜੀ ਹੈ ਉਹ ਇੱਕ ਤਰੀਕੇ ਦੇ ਨਾਲ ਇੱਕ ਕਾਇਦੇ ਦੇ ਨਾਲ ਇੱਕ ਕਾਨੂੰਨ ਦੇ ਨਾਲ ਨਹੀਂ ਕਰਦੇ ਉਹ ਲੋਕ ਆਪਣੇ ਆਪ ਵੀ ਕਰਨ ਨੂੰ ਤਿਆਰ ਨੇ ਆਪਣੀਆਂ ਕਈ ਸਰਕਾਰੀ ਪ੍ਰਾਪਰਟੀਆਂ ਦੇ ਉੱਤੇ ਆਪਾਂ ਨੂੰ ਲੋਡ ਹੁੰਦੀ ਹੈ ਉੱਥੇ ਵੀ ਆਪਾਂ ਮੁੱਲ ਲੈ ਕੇ ਪਾਉਨੇ ਆ ਜੇ ਘੱਗਰ ਦੀ ਪ੍ਰੋਪਰ ਡੀਸਿਲਡਿੰਗ ਕੀਤੀ ਜਾਵੇ ਸਫਾਈ ਕੀਤੀ ਜਾਵੇ ਜਿਵੇਂ ਇੱਕ ਘੱਗਰ ਸਾਡਾ ਚੰਡੀਗੜ੍ਹ ਤੋਂ ਚੱਲਦਾ ਹੈ ਡੇਰਾਬਸੀ ਰਾਜਪੁਰਾ ਕਨੌਰ ਸਨੌਰ ਅੱਗੇ ਮੰਤਰੀ ਸਾਹਿਬ ਦੇ ਇਲਾਕੇ ਤੱਕ ਵੀ ਜਾਂਦਾ ਹੈ ਜਿਹੜੇ ਇਹ ਬਚਾਇਆ ਜਾ ਸਕਦਾ ਪਹਿਲੇ ਸਮਿਆਂ ਦੇ ਵਿੱਚ ਲੋਕ ਆਪਣੇ ਤੌਰ ਦੇ ਉੱਤੇ ਇਹਦੇ ਵਿੱਚੋਂ ਮਿੱਟੀ ਜਿਹੜੀ ਉਹ ਕੱਢ ਲੈਂਦੇ ਸੀ ਲੋੜ ਮੁਤਾਬਕ ਉਹਦੇ ਉੱਤੇ ਹੁਣ ਰੋਕ ਲੱਗੀ ਹੋਈ ਆ ਤੇ ਜੇ ਡੀਸਿਲਟਿੰਗ ਜਿਹੜੀ ਉਹ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਕਾਨੂੰਨ ਅਨੁਸਾਰ ਤਾਂ ਕਿਤੇ ਨਾ ਕਿਤੇ ਜਿਹੜਾ ਸਾਡਾ ਉਹ ਫਾਇਦਾ ਹੋ ਸਕਦਾ ਪਾਣੀ ਜਿਹੜਾ ਰੁੜ ਕੇ ਅੱਗੇ ਜਾਇਆ ਜਾ ਸਕਦਾ ਤੇ ਰੀਚਾਰਜਿੰਗ ਪੁਆਇੰਟ ਵੀ ਜਿਹੜੇ ਜਿੱਥੇ ਸਾਡੀਆਂ ਪੰਚਾਇਤੀ ਲੈਂਡ ਪਈਆਂ ਨੇ ਘੱਗਰ ਦੇ ਕੰਢੇ ਦੇ ਉੱਤੇ ਉਹ ਇੱਕ 10 ਏਕੜ ਦਾ 5 ਏਕੜ ਦਾ 20 ਏਕੜ ਦਾ ਡੈਮ ਵੀ ਬਣਾ ਕੇ ਉਸ ਪਾਣੀ ਨੂੰ ਸਟੋਰ ਕਰਕੇ ਅੱਗੇ ਖੇਤਾਂ ਦੇ ਵਿੱਚ ਜਿਹੜਾ ਜਦੋਂ ਸਮਾਂ ਆਉਂਦਾ ਜਦੋਂ ਫਲੱਡ ਆਉਂਦਾ ਤੋਂ ਪਾਣੀ ਸਾਰਾ ਰੁੜ ਕੇ ਅੱਗੇ ਚਲਾ ਜਾਂਦਾ ਨੁਕਸਾਨ ਵੀ ਕਰ ਲਿਆ ਜਾਂਦਾ ਤੂੜੀਆਂ ਵੀ ਡੰਗਰ ਬੱচ্ছা ਸਾਰਾ ਸਾਡੇ ਜੀਵ ਜੰਤ ਦਾ ਨੁਕਸਾਨ ਵੀ ਕਰਦਾ ਹੈ ਜੇ ਅਸੀਂ ਘੱਗਰ ਦੇ ਨਾਲ ਲੱਗਦੇ ਜਿਹੜੀਆਂ ਪੰਚਾਇਤੀ ਲੈਂਡ ਨੇ ਜੇ ਉਹਨਾਂ ਦੇ ਉੱਤੇ ਡੈਮ ਬਣਾ ਦਿੱਤੇ ਜਾਏ ਛੋਟੇ-ਛੋਟੇ ਉਹਨਾਂ ਨੂੰ ਫਿਸ਼ ਪੋਰਟ ਦੇ ਤੌਰ ਤੇ ਵੀ ਵਰਤਿਆ ਜਾ ਸਕਦਾ ਉਹਨਾਂ ਨੂੰ ਬਾਅਦ ਦੇ ਵਿੱਚ ਜਦੋਂ ਸਮਾਂ ਆਉਂਦਾ ਤਾਂ ਪਾਣੀ ਨੂੰ ਜਿਹੜਾ ਖੇਤੀ ਦੀ ਸਿੰਚਾਈ ਲਈ ਵੀ ਵਰਤਿਆ ਜਾਂਦਾ ਬਾਕੀ ਮੈਂ ਸਪੀਕਰ ਸਾਹਿਬ ਤੁਹਾਡੇ ਇੱਕ ਧਿਆਨ ਦੇ ਵਿੱਚ ਵੀ ਲੈਂਦਾ ਸੀ ਮੈਂ ਲਿਆਦਣਾ ਫੇਰ ਵੀ ਕਿ ਜਿਹੜੇ ਸਾਡੇ ਘੱਗਰ ਦੇ ਉੱਤੇ ਤੇ ਇੱਕ ਜਿਹੜਾ ਇਹ ਪਾਣੀ ਨਿਕਲਦਾ ਹੈ ਇਹਦੇ ਉੱਤੇ ਜੇ ਅਸੀਂ ਇੱਕ 5 ਹਾਰਸ ਪਾਵਰ ਦਾ ਕਨੈਕਸ਼ਨ ਆ ਜਿਹੜਾ ਕਿਉਂਕਿ ਕਨੈਕਸ਼ਨ ਜਿਹੜੇ ਉਹ ਐਨਜੀਟੀ ਦੀ ਰਿਪੋਰਟ ਕਰਕੇ ਬੰਦ ਕੀਤੇ ਨੇ ਵੀ ਥਲੜਾ ਪਾਣੀ ਜਿਹੜਾ ਉਹ ਨਹੀਂ ਨਿਕਲਣਾ ਚਾਹੀਦਾ ਜੇ ਅਸੀਂ 5 ਹਾਰਸ ਪਾਵਰ ਦਾ ਜਿਹੜਾ ਕਨੈਕਸ਼ਨ ਅੱਜ ਦੀ ਡੇਟ ਦੇ ਵਿੱਚ ਧਰਤੀ ਦੇ ਥਲੜਾ ਪਾਣੀ ਨਹੀਂ ਕੱਢ ਸਕਦਾ ਉਹ 20 ਇਹ 25 ਹਾਰਸ ਪਾਵਰ ਦਾ ਜਿਹੜਾ ਕਨੈਕਸ਼ਨ ਉਹ ਪਾਣੀ ਕੱਢਦਾ ਜੇ ਅਸੀਂ 5 ਹਾਰਸ ਪਾਵਰ ਦਾ ਕਨੈਕਸ਼ਨ ਜਿਹੜਾ ਉਹ ਕਿਸਾਨਾਂ ਨੂੰ ਕਿਸੇ ਇੱਕ ਕਾਇਦੇ ਦੇ ਵਿੱਚ ਲਿਆ ਕੇ ਅਲੋਕ ਕਰਦੀਏ ਤੇ ਉਹ ਜਿਹੜਾ ਇਹ ਰੁੜਿਆ ਜਾਂਦਾ ਪਾਣੀ ਘੱਗਰ ਦਾ ਨਾਲਿਆਂ ਦਾ ਰਜਵਾਹਾਂ ਦਾ ਪਾਣੀ ਹੈ ਸंचाई ਦੇ ਲਈ ਜਿਹੜਾ ਸਾਡਾ ਕਿਸਾਨਾਂ ਦਾ ਡੀਜ਼ਲ ਫੁਕਦਾ ਉਸ ਡੀਜ਼ਲ ਨੂੰ ਵੀ ਬਚਾਇਆ ਜਾ ਸਕਦਾ ਜਿਹੜਾ 5 ਹਾਰਸ ਪਾਵਰ ਦਾ ਕਨੈਕਸ਼ਨ ਹੈ ਉਸ ਦੀ ਗਾਰੰਟੀ ਹੈ ਵੀ ਉਹ ਧਰਤੀ ਦੇ ਹੇਠਲਾ ਪਾਣੀ ਨਹੀਂ ਕੱਢ ਸਕਦਾ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ 20 25 ਹਾਰਸ ਪਾਵਰ ਦੀ ਮੋਟਰ ਅੱਜ ਕੱਢਦੀ ਹੈ ਤੇ ਜਿਹੜਾ ਸਾਡਾ ਬਿਜਲੀ ਦਾ ਵੀ ਫਾਇਦਾ ਹੁੰਦਾ ਜਿਹੜਾ ਪਾਣੀ ਸਾਡਾ ਲੰਘਿਆ ਜਾਂਦਾ ਉਹ ਵੀ ਵਰਤੋਂ ਦੇ ਵਿੱਚ ਆ ਸਕਦਾ ਮੈਨੂੰ ਲੱਗਦਾ ਵੀ ਇਹਦੇ ਉੱਤੇ ਵੀ ਜ਼ਰੂਰ ਜਿਹੜਾ ਵਿਚਾਰ ਕਰਨੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਜੀ। ਅ ਖੀਰੀ ਬਰਿੰਦਰ ਕੁਮਾਰ ਗੁਹਿਲ ਜੀ ਗੁਹਿਲ ਸਾਹਿਬ ਤੁਹਾਨੂੰ ਮੈਂ ਟੈਸਟ 'ਚ ਪਾਤਾ ਲੇਕਿਨ ਇਹ ਲਾਰਜਰ ਇੰਟਰਸਟ ਦਾ ਮਿਸ਼ੂ ਸੀ ਇਸ ਕਰਕੇ ਮੈਂ ਬਰਿੰਦਰ ਕੁਮਾਰ ਗੁਹਿਲ ਸਰ ਬੇਨਤੀ ਇਹ ਹੈ ਰਾਣਾ ਗਰਜੀਤ ਜੀ ਨੇ ਕਿਹਾ ਜਿਸ ਤਰ੍ਹਾਂ ਕਿ ਫਲੱਡ ਗੇਟ ਖੁੱਲੇ ਰਹਿਣੇ ਚਾਹੀਦੇ ਆ ਸੋ ਦੇਖੋ ਮੈਂ ਸਮਝਦਾ ਇਹਨਾਂ ਦੀ ਗੱਲ ਮੈਨੂੰ ਰਾਣਾ ਇੰਦਰ ਪ੍ਰਤਾਪ ਜੀ ਨੇ ਦੱਸੀ ਸੀ ਜਿਹੜਾ ਹਰੀਕੇ ਤੇ ਪਾਣੀ ਇਕੱਠਾ ਹੋ ਕੇ ਆਉਂਦਾ ਹੈ ਉਸ ਤੋਂ ਬਾਅਦ ਸਾਡੀਆਂ ਨਹਿਰਾਂ ਚੱਲਦੀਆਂ ਨੇ ਉੱਥੋਂ ਤਾਂ ਅਸੀਂ ਉਹਨਾਂ ਫਲੱਡਾਂ ਦੇ ਗੇਟਾਂ ਨੂੰ ਹਰ ਟਾਈਮ ਖੁੱਲੇ ਨਹੀਂ ਰੱਖ ਸਕਦੇ ਕਿਉਂਕਿ ਜਿੰਨਾ ਪਾਣੀ ਆਉਂਦਾ ਉੱਥੇ ਜਿੰਨੀਆਂ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ ਜਿੰਨਾ ਪਾਣੀ ਉੱਥੇ ਲੈ ਸਕਦੇ ਨੇ ਉਹਨਾਂ ਨਹਿਰਾਂ ਦੇ ਵਿੱਚ ਅਸੀਂ ਪਾਣੀ ਦਿੰਨੇ ਆ ਤੇ ਪੂਰੇ ਪੰਜਾਬ ਦੇ ਲਈ ਸਿੰਚਾਈ ਦੀ ਇਹ ਵਰਤਿਆ ਜਾਂਦਾ ਹੈ ਜੇ ਕਿਤੇ ਐਕਸੈਸ ਹੁੰਦਾ ਉਸ ਸਮੇਂ ਗੇਟ ਖੋਲੇ ਜਾ ਸਕਦੇ ਨੇ ਹਰ ਸਮੇਂ ਗੇਟੋ ਖੁੱਲੇ ਰੱਖੇ ਨਹੀਂ ਜਾ ਸਕਦੇ ਤੇ ਦੂਜੀ ਜਿਹੜੀ ਸਾਫ ਸਪਾਈ ਦੀ ਗੱਲ ਕੀਤੀ ਆ ਇੰਦਰ ਪ੍ਰਤਾਪ ਜੀ ਨੇ 8500 ਕਿਲੋਮੀਟਰਾਂ ਦੀ ਪੰਜਾਬ ਦੇ ਵਿੱਚ 8500 ਕਿਲੋਮੀਟਰ ਨਦੀਆਂ ਨਾਲੇ ਤੇ ਡਰੇਨਾਂ ਨੇ ਜਿਹਦੇ ਵਿੱਚੋਂ 4766 ਕਿਲੋਮੀਟਰ ਦੀ ਜਿਹੜੀ ਸਫਾਈ ਹੈ ਉਹ ਕੀਤੀ ਗਈ ਹੈ ਤੇ ਇਸ ਹਰ ਵਾਰ ਜਿੱਥੇ ਜ਼ਿਆਦਾ ਜ਼ਰੂਰਤ ਹੁੰਦੀ ਹੈ ਉਹ ਆਡੈਂਟੀਫਾਈ ਕੀਤੇ ਜਾਂਦੇ ਨੇ ਤੇ ਉਹਦੇ ਮੁਤਾਬਕ 4766 ਕਿਲੋਮੀਟਰ ਦੀ ਜਿਹੜੀ ਸਫਾਈ ਕੀਤੀ ਗਈ ਹੈ ਆਪਣੇ ਗਰਲਾਲ ਜੀ ਨੇ ਕਿਹਾ ਘੱਗਰ ਦੀ ਸਫਾਈ ਪੂਰੀ ਤਰ੍ਹਾਂ ਹੋਈ ਹੈ ਤੇ ਜਿਹੜੇ ਡੈਮ ਆ ਡੈਮਾਂ ਦੀ ਗੱਲ ਕੀਤੀ ਆ ਜਾਂ ਪਾਣੀ ਸਟੋਰ ਕਰਨ ਦੀ ਗੱਲ ਕੀਤੀ ਹੈ ਉਹ ਪ੍ਰੋਜੈਕਟ ਬਕਾਇਦਾ ਸਰਕਾਰ ਨੇ ਸ਼ੁਰੂ ਕੀਤੇ ਹੋਏ ਆ ਚਾਂਦੂ ਪਿੰਡ ਆ ਸਾਡੇ ਤੇ 20 ਕਿੱਲੇ ਜਰੂਰ 20 ਕਿੱਲੇ ਸਮਝ ਲਓ 20 ਕਿੱਲੇ ਦੀ ਚੜਾਈ ਤੇ 20 ਕਿੱਲੇ ਦੀ ਲੰਬਾਈ ਇਸ ਤਰ੍ਹਾਂ ਦਾ ਉੱਥੇ ਘੱਗਰ ਦੇ ਉੱਪਰ ਕਰਨਾ ਕਈ ਹੋਰ ਜਗ੍ਹਾ ਵੀ ਸਿਲੈਕਟ ਕੀਤੀਆਂ ਗਈਆਂ ਨੇ ਸੋ ਉਹ ਗੱਲ ਵੀ ਸਰਕਾਰ ਹੈ ਜਿਹੜੀ ਉਹ ਕਰ ਰਹੀ ਹੈ ਸੋ ਸਰਕਾਰ ਵੱਲੋਂ ਸਰ ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਹੈ ਸਰਕਾਰ ਵੱਲੋਂ ਕੋਈ ਕਮੀ ਨਹੀਂ ਆਸੀ ਪਾਣੀ ਦੀ ਇੱਕ ਬੂੰਦ ਵੀ ਫालतू ਬਾਹਰ ਨਹੀਂ ਜਾਣ ਦਿੰਦੇ ਅੰਜਾਈ ਨਹੀਂ ਜਾਣ ਦਿੰਦੇ ਤੇ ਜੇ ਕਿਤੇ ਗੇਟ ਖੋਲਣ ਦੀ ਗੱਲ ਹੈ ਉਹ ਗੇਟ ਵੀ ਉਸ ਸਮੇਂ ਖੋਲੇ ਜਾਂਦੇ ਨੇ ਜਦੋਂ ਪਾਣੀ ਸਿਰ ਤੋਂ ਟੱਪ ਜੇ ਕਿਉਂਕਿ ਅਸੀਂ ਜਿਹੜਾ ਪਿਛਲੇ 3 ਸਾਲਾਂ ਦੇ ਵਿੱਚ ਪਾਣੀ ਦੀ ਯੂਟਿਲਾਈਜੇਸ਼ਨ ਕੀਤੀ ਹੈ ਸਾਡੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਟੇਲਾਂ ਤੇ ਪਾਣੀ ਪਚਾਵਾਂਗੇ ਇਹ ਵੀ ਇੱਕ ਹਿੱਸਾ ਹੈ ਉਸ ਦਾ ਕਿ ਅਸੀਂ ਹੜਾਂ ਦਾ ਪਾਣੀ ਵੀ ਵੇਚਾਰੇ ਆਂ ਬਰਸਾਤਾਂ ਦਾ ਪਾਣੀ ਵੇਚਾਰੇ ਆਂ ਅੱਜ ਉਹ ਸਾਰੇ ਖੇਤਾਂ ਨੂੰ ਦੇ ਰਹੇ ਆਂ ਅਸੀਂ ਸੋ ਸਰਕਾਰ ਵੱਲੋਂ ਪਾਣੀ ਦੇ ਮਸਲੇ ਦੇ ਉੱਤੇ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ ਨਾ ਕਮੀ ਰਹਿਣ ਦਿੱਤੀ ਐ ਤੇ ਆਉਣ ਵਾਲੇ 2 ਸਾਲਾਂ ਦੇ ਵਿੱਚ ਜਿਹੜਾ ਇੱਕ ਰਿਕਾਰਡ ਕਾਇਮ ਕੀਤਾ ਕਿ 21% ਪਾਣੀ ਜਿਹੜਾ ਖੇਤਾਂ ਨੂੰ ਲੱਗਦਾ ਦੀ ਸਾਰੇ ਜਾਣਦੇ ਆਂ ਸੀ ਕਿ ਨਹਿਰੀ ਪਾਣੀ 21% ਲੱਗਦਾ ਤੇ ਮਾਰਚ 26 ਤੱਕ ਇਹ 62% ਪਾਣੀ ਹੈ ਜਿਹੜਾ ਨਹਿਰੀ ਪਾਣੀ ਇਹ ਖੇਤਾਂ ਨੂੰ ਲੱਗਦਾ ਹੈ ਇਹ ਮਾਰਚ 26 ਤੱਕ ਦੀ ਗੱਲ ਹੈ ਤੇ ਜੋ ਟੀਚਾ ਰੱਖਿਆ ਹੋਇਆ ਹੈ ਕਿ ਅਸੀਂ ਆਪਣਾ ਸਾਰਾ ਪਾਣੀ ਭਾਵੇਂ ਸਾਡੇ ਹਿਮਾਚਲ ਤੋਂ ਆਜੇ ਕਿਤੋਂ ਆਜੇ ਅ ਬਰਸਾਤਾਂ ਦਾ ਆਜੇ ਅਸੀਂ ਸਿਸਟਮ ਇਸ ਤਰ੍ਹਾਂ ਦਾ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਬਣਾ ਦੇਣਾ ਹੈ ਤੇ ਕੋਈ ਪਾਣੀ ਕਿਤੇ ਕੋਈ ਮਾਰ ਨਹੀਂ ਕਰ ਸਕੂਗਾ ਉਹ ਪਾਣੀ ਲੋਕਾਂ ਦਾ ਫਾਇਦਾ ਕਰੂਗਾ ਸੋ ਇਸ ਕਰਕੇ ਬਹੁਤ ਸੁਝਾਏ ਨੇ ਸਰਕਾਰ ਹਰ ਸੁਝਾਅ ਤੇ ਵਿਚਾਰ ਕਰੂਗੀ ਤੇ ਪਾਣੀ ਨੂੰ ਸਹੀ ਯੂਟਿਲਾਈਜੇਸ਼ਨ ਦੇ ਲਈ ਸਰਕਾਰ ਹਰ ਸੰਭਵ ਕਦਮ ਉਠਾਊਗੀ ਸਰ ਧੰਨਵਾਦ ਬਹੁਤ ਧੰਨਵਾਦ ਜੀ ਮੰਤਰੀ ਜੀ ਨੇ ਬੜੇ ਵਧੀਆ ਦਿਲੋਂ ਇਹ ਗੱਲ ਦਿੱਤੀ ਆ ਆਪਾਂ ਇਸ ਮਾਰਟ ਨੂੰ ਬਚਾਉਣਾ ਤੇ ਦੂਜੀ ਗੱਲ ਇਹ ਵੀ ਕਹਿਦਾ ਵੀ ਬਸ ਕਰ ਜੀ ਹੁਣ ਹੋਰ ਨਾ ਕਰਾਇਓ آپ آئے نو بڑا سیریس ایشو ہے جی اس لئے ریلیکسیشن بھی دیتی سی جی گیا سورا صاحب تنوہ سپیکر صاحب گگن دا ماما باجے ہو پرے ہو نشانے کا ہو کھیت جو مانڈے ہو سورما اب جو جن کو داؤ سورا سو پہچانی ہے جو لرے دین کے حیت پرجا پرجا کٹ مرے کبوں نہ چھاڑے کھیت سپیکر صاحب ستارہ سو سینٹی تو لے کے ستارہ سو انتالی تک ਜਦੋਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਸਾਡੇ ਦੇਸ਼ ਦੇ ਵਿੱਚੋਂ ਸਾਡੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਪੰਜਾਬ ਦਾ ਖਜ਼ਾਨਾ ਵੀ ਸਾਡੇ ਦੇਸ਼ ਦਾ ਮੰਦਰਾਂ ਦਾ ਖਜ਼ਾਨਾ ਉਹ ਆਪਣੇ ਨਾਲ ਲੈ ਜਾਂਦੇ ਸੀ ਜਦੋਂ ਮਦਹੋਸ਼ੀ ਦੀ ਹਾਲਤ ਦੇ ਵਿੱਚ ਰਾਤ ਦੇ 12:00 ਵਜੇ ਦੇ ਸੀ ਦਾ ਸਿੰਘ ਸ਼ੂਰਮੇ ਇਹੀ ਗਗਨ ਦਮਾਮਾ ਬਾਜਿਓ ਵਾਲਾ ਦੋੜਾ ਪੜ੍ਹ ਕੇ ਉਹਨਾਂ ਦੇ ਉੱਤੇ ਹਮਲਾ ਕਰਦੇ ਸੀ ਤੇ ਧੀਆਂ ਭੈਣਾਂ ਨੂੰ ਆਜ਼ਾਦ ਕਰਾਉਂਦੇ ਸੀ ਖਜ਼ਾਨਾ ਉਹਨਾਂ ਦਾ ਲੁੱਟ ਕੇ ਲੈ ਜਾਂਦੇ ਸੀ ਕਦੇ ਵੀ ਉਹਨਾਂ ਨੂੰ ਪੰਜਾਬ ਦੀ ਜੂ ਟੱਪਣੀ ਸੀ ਦਿੱਤੀ ਤੇ ਅਫਗਾਨ ਇਹ ਗੱਲ ਕਹਿਣ ਦੇ ਲਈ ਮਜਬੂਰ ਹੋ ਜਾਂਦੇ ਸੀ ਕਿ ਸਿੱਖਾਂ ਦੇ 12 ਵਜ ਗਏ ਸਿੱਖਾਂ ਦੇ 12 ਬਹਾਦਰੀ ਵਾਲੇ ਵੱਜਦੇ ਨੇ ਪਰ ਮੈਨੂੰ ਬੜੇ ਦੁੱਖ ਤੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਵਿਰੋਧੀ ਧਿਰ ਦੇ ਨੇਤਾ ਜਿਨ੍ਹਾਂ ਦੀ ਕੇ ਮਾਨਸਿਕਤਾ ਸਿੱਖਾਂ ਨੂੰ ਨੀਚਾ ਦਿਖਾਉਣ ਦੀ ਹੈ ਪਿਛਲੇ ਜਿਹੜਾ ਸੈਸ਼ਨ ਚੱਲਿਆ 11 7 25 ਨੂੰ ਉਹਦੇ ਵਿੱਚ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੜੀ ਹੋਛੀ ਗੱਲ ਜਿਹੜੀ ਕਹੀ ਆ ਕਿ ਤੁਹਾਡੇ 12:00 ਵੱਜ ਗਏ ਹੋਣੇ ਆ ਤੇ ਮੈਂ ਇਸ ਗੱਲ ਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਮੈਂ ਕਹਿੰਦਾ ਕਿ ਅਸੀਂ ਤਾਂ ਇੱਕ ਸਮਾਜ ਨੂੰ ਰਾਹ ਦਸੇਰਾ ਦੱਸਣਾ ਸੀ ਕਿ ਸਾਡੇ ਸਿੱਖ ਯੋਧੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਕਿਵੇਂ ਬਚਾਉਂਦੇ ਸੀ ਅਸੀਂ ਦੇਸ਼ ਦੇ ਲੋਕਾਂ ਨੂੰ ਦੱਸਣਾ ਸੀ ਇਹਦੇ ਉੱਤੇ ਫਿਲਮਾਂ ਵੀ ਕਈ ਬਣੀਆਂ ਕਿ ਇਦਾਂ ਦਾ ਜਿਹੜਾ ਮਜ਼ਾਕ ਆ ਉਹ ਸਿੱਖਾਂ ਦੇ ਨਾਲ ਨਾ ਕੀਤਾ ਜਾਵੇ ਪਰ ਮੈਨੂੰ ਸ਼ਰਮ ਆਉਂਦੀ ਆ ਪ੍ਰੋਤੀਦਰ ਦੇ ਨੇਤਾ ਦੀ ਜੋ ਇਹਨਾਂ ਦਾ ਪ੍ਰਤਾਪ ਸਿੰਘ ਬਾਜਬਾ ਇਹਨਾਂ ਦੀ ਸੋਚ ਮੈਂ ਅੱਜ ਸਮੂਹ ਤੁਹਾਡੀ ਗੱਲ ਆ ਗਈ ਠੀਕ ਹੈ ਜੀ ਕੋ ਅਪੀਲ ਕਰਦਾ ਬੈਠੋ ਬੈਠੀ ਹੋ ਗਿਆ ਨਾਟ ਅਲੌਡ ਥੈਂਕ ਯੂ ਮੇਟੀ ਰੱਖੇ ਜਾਣ ਵਾਲੇ ਕਾਗਜ਼ ਪੱਤਰ ਡਾਕਟਰ ਰਵਜੋਤ ਸਿੰਘ ਸੰਸਤੀ ਮਾਮਲੇ ਬਾਰੇ ਮੰਤਰੀ ਮਤਾ ਪੇਸ਼ ਕਰ ਧੰਨਵਾਦ ਮਾਨਜਕ ਸਪੀਕਰ ਸਾਹਿਬ ਠੀਕ ਮੈਂ ਅੱਜ ਦੀ ਕਾਰਜ ਸੂਚੀ ਵਿੱਚ ਮਦ ਨੰਬਰ 2 ਦੀਨ ਦਰਸਾਏ ਗਏ ਲੜੀ ਨੰਬਰ 1 ਅਤੇ 2 ਦੇ ਰੱਖੇ ਜਾਣ ਵਾਲੇ ਕਾਗਜ਼ ਪੱਤਰ ਸਦਨ ਦੀ ਮੇਜ਼ ਤੇ ਰੱਖਦਾ ਹਾਂ ਜਿਵੇਂ ਕਿ ਵਕ ਵਕ ਨਿਮਾ ਦਿਨ ਲੋੜੀਂਦੇ ਹਨ ਧੰਨਵਾਦ ਸਰ ਥੈਂਕ ਯੂ ਅਗਲੀ ਆਈਟਮ ਦਾ ਪੰਜਾਬ ਸਟੇਟ ਡਵੈਲਪਮੈਂਟ ਟੈਕਸ ਸੋਧਨਾ ਬਿੱਲ 2025 ਸਰਦਾਰ ਹਰਪਾਲ ਸਿੰਘ ਟੀਮਾ ਆਪਕਾਰੀ ਤੇ ਕਰ ਮੰਤਰੀ ਬਿੱਲ ਪੇਸ਼ ਕਰਨ ਮਾਨਜਕ ਸਪੀਕਰ ਜਬਾਤ ਬੋਤਨਵਾਜੀ ਸਪੀਕਰ ਸਾਹਿਬ ਮੈਂ ਪੰਜਾਬ ਸਟੇਟ ਡਵੈਲਪਮੈਂਟ ਟੈਕਸ ਸੋਧਨਾ ਬਿਲ 2025 ਪੇਸ਼ ਕਰਦਾ ਹਾਂ ਅਤੇ ਇਹ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਸਟੇਟ ਡਵੈਲਪਮੈਂਟ ਟੈਕਸ ਸੋਧਨਾ ਬਿਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਸਟੇਟ ਡਵੈਲਪਮੈਂਟ ਟੈਕਸ ਸੋਧਨਾ ਬਿਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। ਬਹਿਸ ਕੋਈ ਹੈ? ਜੀ। ਸਰਪਾਲ ਸਿੰਘ ਜੀ ਮਾਨਯੋਗ ਸਪੀਕਰ ਸਾਹਿਬ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਜਿਹੜਾ 2118 ਦੇ ਵਿੱਚ ਹੋਂਦ ਵਿੱਚ ਆਇਆ ਸੀ ਉਸ ਸਮੇਂ 200 ਰੁਪਏ ਪ੍ਰਤੀ ਮਹੀਨਾ ਜਿਹੜਾ ਟੈਕਸ ਦੇਣਾ ਲਾਜ਼ਮੀ ਹੋਇਆ ਸੀਗਾ ਕਿ ਜਿਹੜੇ ਵੀ ਲੋਕ ਟੈਕਸ ਪੇ ਕਰਦੇ ਨੇ ਟੈਕਸ ਪੇਅਰ ਨੇ ਉਹਨਾਂ ਨੂੰ 200 ਰੁਪਏ ਪ੍ਰਤੀ ਮਹੀਨਾ ਜਿਹੜਾ ਉਹ ਰਾਜ ਨੂੰ ਐਕਸਟਰਾ ਟੈਕਸ ਦੇਣਾ ਪਊਗਾ ਇਹ 2018 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਆਇਆ ਸੀ ਕਾਫੀ ਸਾਰੇ ਇੰਸਟੀਚਿਊਸ਼ਨ ਕਾਫੀ ਸਾਰੀਆਂ ਜਿਹੜੀਆਂ ਐਸੋਸੀਏਸ਼ਨ ਨੇ ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤਾ ਕਿ ਅਸੀਂ ਇਹ ਟੈਕਸ ਜਿਹੜਾ ਸਾਲ ਚ ਅਸੀਂ ਹਰੇਕ ਮਹੀਨੇ ਸਾਨੂੰ ਭਰਉਣਾ ਪੈਂਦਾਗਾ ਬੜੀ ਪ੍ਰੋਬਲਮ ਆਉਂਦੀ ਹੈ ਹਰੇਕ ਮਹੀਨੇ ਸਾਨੂੰ ਜਾਣਾ ਪੈਂਦਾ ਤਾਂ ਇਹਨੂੰ ਇੱਕ ਮੁਕਤ ਕਰ ਦਿੱਤਾ ਜਾਵੇ ਯਾਨੀ ਸਾਲ ਜੇਕਰ ਤੁਸੀਂ ਇੱਕ ਵਾਰ ਭਰਾ ਦੋ ਛੋਟਕੀ ਦਿਓਗੇ ਕਨਸੈਸ਼ਨ ਕੀ ਦਿਓਗੇ ਤਾਂ ਮੈਂ ਉਸੇ ਸਮੇਂ ਸਰਦਾਰ ਭਗਵੰਤ ਸਿੰਘ ਮਾਤ ਜੀ ਨਾਲ ਗੱਲ ਕੀਤੀ ਤਾਂ ਇਹਨਾਂ ਨੇ ਕਿਹਾ ਕਿ ਬਿਲਕੁਲ ਆਪਾਂ ਇਹਨਾਂ ਨੂੰ 200 ਰੁਪਿਆ ਜਿਹੜਾ ਸਾਲਾਨਾ ਛੋਟ ਦੇਵਾਂਗੇ ਸੋ ਹੁਣ ਜਿਹੜਾ ਕੋਈ ਵੀ ਵਿਅਕਤੀ ਟੈਕਸ ਭਰਨ ਵੇਲੇ ਜਦੋਂ ਇੱਕ ਵਾਰ ਭਰੂਗਾ ਜੇਕਰ ਉਹ ਸਾਲ ਦੇ ਵਿੱਚ ਇੱਕ ਵਾਰ ਭਰੂਗਾ ਤਾਂ ਉਹਨੂੰ 200 ਰੁਪਿਆ ਜਿਹੜਾ ਸਾਲ ਦਾ ਵੱਜੂਗਾ ਤੇ ਹੁਣ 2400 ਦੀ ਬਜਾਏ ਉਹਨੂੰ 2200 ਰੁਪਿਆ ਟੈਕਸ ਅਦਾ ਕਰਨਾ ਪਊਗਾ ਸੋ 200 ਰੁਪਿਆ ਦਾ ਟੈਕਸ ਜਿਹੜਾ ਕੰਸੈਸ਼ਨ ਜਿਹੜਾ ਉਹ ਮੈਂ ਸਮਝਦਾ ਰਾਜ ਦੀ ਟੈਕਸ ਪੇਅਰ ਨੇ ਅੱਜ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਦਿੱਤਾ ਗਿਆ ਇਹ ਥੈਂਕ ਯੂ ਥੈਂਕ ਯੂ ਕੋਈ ਹੋਰ ਸਤਕਾਰਯੋਗ ਸਾਥੀ ਇਸ ਮੱਤੇ ਤੇ ਬੋਲਣਾ ਚਾਹੁੰਦਾ ਹੋਵੇ ਥੈਂਕ ਯੂ ਪ੍ਰਸ਼ਨ ਹੈ ਕਿ ਪੰਜਾਬ ਸਟੇਟ ਡਿਵੈਲਪਮੈਂਟਲ ਟੈਕਸ ਸੋਧਨਾ ਬਿਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਵਿਰਧ ਵਾਲੀ ਕੋਈ ਆਵਾਜ਼ ਨਹੀਂ ਹੈ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਹੁਣ ਹੌਂਸਦਨ ਬਿਲ ਤੇ ਕਲਾਜ਼ ਵਾਰ ਵਿਚਾਰ ਕਰੇਗਾ ਕਲਾਜ਼ 1 ਦੀ ਸਬਕਲਾਸ 2 ਪ੍ਰਸ਼ਨ ਹੈ ਕਿ ਕਲਾਜ਼ 1 ਦੀ ਸਬਕਲਾਸ 2 ਬਿਲ ਦਾ ਹਿੱਸਾ ਹੈ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੋਧ ਹਨ ਨਾ ਕਹਿਣ ਨਾ ਵਾਲੀ ਕੋਈ ਆਵਾਜ਼ ਨਹੀਂ ਹੈ ਮੈਂ ਸਮਝਦਾ ਹਾਂ ਕਿ ਪ੍ਰਸਤਾਵ ਸਭ ਸੰਮਤੀ ਨਾਲ ਸਵੀਕਾਰ ਹੋਇਆ ਕਲਾਜ਼ 2 ਤੋਂ 7 ਤੱਕ ਕੋਈ ਸੋਧਨਾ ਨਹੀਂ ਹੈ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਕਲਾਜ਼ਾਂ ਇਕੱਠੀਆਂ ਹੀ ਸਦਨ ਦੀ VOTING ਲਈ ਰੱਖ ਦਿੱਤੀਆਂ ਜਾਣ। ਪ੍ਰਸ਼ਨ ਇਹ ਹੈ ਕਿ ਕਲਾਸ 2 ਤੋਂ 7 ਬਿਲ ਦਾ ਹਿੱਸਾ ਹਨ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਅਚ ਉਹ ਹਾਂ ਕਹਿਣ। ਆਮੀਨ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੋਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਪ੍ਰਸਤਾਵ ਸਭ ਸੰਮਤੀ ਨਾਲ ਸਵੀਕਾਰ ਹੋਇਆ। ਕਲਾਸ 1 ਦੀ ਸਬ ਕਲਾਸ 1 ਪ੍ਰਸ਼ਨ ਇਹ ਹੈ ਕਿ ਕਲਾਜ਼ 1 ਦੀ ਸਬਕਲਾਜ਼ 1 ਮਿਲਦਾ ਹਿੱਸਾ ਹੈ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੋਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਕਿ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਸਿਰਲੇਖ ਪ੍ਰਸ਼ਨ ਇਹ ਹੈ ਕਿ ਸਿਰਲੇਖ ਬਿੱਲ ਦਾ ਸਿਰਲੇਖ ਹੈ ਜਿਹੜੇ ਮਾਜੂ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਜੂ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਮੰਤਰੀ ਬਿੱਲ ਪਾਸ ਕਰਨ ਲਈ ਪ੍ਰਸਤਾਵ ਪੇਸ਼ ਕਰਨ مانج سپیکر صاحب میں بھی پستاو کردہ ہاں کہ پجاب سٹیٹ ڈویلپمنٹ سونا بل بیس سو پچی پاس پرستا گیا کہ پنجاب سٹیٹ ڈویلپمینٹ سونا بل دو ہزار پچی پاس کیا جائے پرشن ہے کہ پنجاب سٹیٹ ڈویلپمنٹ سونا بل دو پچی پاس کیا جائے ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਤੱਕ ਲਈ ਮੈਂ ਸ਼੍ਰੀ ਅਮਨੁਰੂੜਾ ਜੀ ਪਾਰਟੀ ਦੇ ਆਮਦੀ ਪਾਰਟੀ ਦੇ ਪ੍ਰਧਾਨ ਅ ਸ਼੍ਰੀ ਪ੍ਰਤਾਪ ਸਿੰਘ ਬਾਜਵਾ ਜੀ ਨੇਤਾ ਵਰੋਧੀ ਤੇ ਔਰ ਬੀਜੇਪੀ ਬੀਐਸਪੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸਹਿਬਾਨ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਮੈਨੂੰ ਹੁਣ ਤੋਂ 5 ਮਿੰਟ ਬਾਅਦ ਚੈਂਬਰ ਵਿੱਚ ਮਿਲ ਔਰ ਆਪਾਂ 1 ਘੰਟੇ ਲਈ ਸਰਨ ਨੂੰ ਸਟਗਿਤ ਕਰਦੇ ਹਾਂ